ਔਰ ਨਾਲ ਹੀ ਇਹਨਾਂ ਬੱਚੀਆਂ ਦੇ ਪੇਰੈਂਟਸ ਵੀ ਆ ਜਾਣ ਜੀ। ਸਾਡੇ ਪ੍ਰਿੰਸੀਪਲ ਮੈਮ, ਸਾਡੇ ਐਮਡੀ ਸਰ, ਸਾਡੇ ਚੀਫ ਐਡਵਾਈਜ਼ਰ ਇਸ ਵਧਾਈ ਦੇ ਹੱਕਦਾਰ ਨੇ।
ਹਾਂ ਹਾਂਜੀ, ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਨਵਦੀਪ ਕੌਰ।
ਅਹ ਤੇ ਕਿਹੜਾ ਪਿੰਡ ਕਿਹੜਾ ਤੁਹਾਡਾ?
ਮੇਰਾ ਪਿੰਡ ਮਾਲਚੱਕ।
ਸਕੂਲ ਕਿਹੜਾ ਵਾ?
ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਕੰਗ।
ਇਹ ਜਿਹੜੇ ਮੁਕਾਬਲੇ ਜਿੱਤ ਗਏ ਜੇ ਵਾਲੀਬਾਲ ਦੇ, ਕਿੱਥੇ ਹੋਏ?
ਇਹ ਮਲੋਟ ਤੇ ਸ੍ਰੀ ਮੁਕਤਸਰ ਸਾਹਿਬ।
ਅੱਛਾ, ਤੇ ਕਿੰਨਵੀਂ ਪੋਜੀਸ਼ਨ ਆਈ ਆਪਣੀ?
ਸਾਡੀ ਸੈਕਿੰਡ ਪੋਜੀਸ਼ਨ ਆਈ।
ਜਿਹੜਾ ਮਾਨ ਸਨਮਾਨ ਅੱਜ ਕੀਤਾ ਗਿਆ ਤੁਹਾਡੇ ਸਕੂਲ ਵੱਲੋਂ, ਸਟਾਫ ਵੱਲੋਂ, ਕਿਵੇਂ ਦੇਖਦੇ ਜੀ?
ਬਹੁਤ ਵਧੀਆ ਮੁਕਾਬਲਾ ਕੀਤਾ ਗਿਆ ਕਿਉਂਕਿ ਅਸੀਂ ਜੂਨ ਮਹੀਨੇ ਵਿੱਚ ਬਹੁਤ ਮਿਹਨਤ ਕੀਤੀ ਆ। ਸਾਡੇ coach Sardar Sukhwinder Singh and ma'am Baljit Kaur ਬਹੁਤ ਸਾਥ ਦਿੱਤਾ ਸਾਡਾ, ਇਹਨਾਂ ਨੇ ਸਾਨੂੰ ਮਿਹਨਤ ਕਰਾਈ ਆ। ਸਾਡੇ ਹੈਪੀ ਸਰ ਨੇ ਬਹੁਤ ਸਾਡਾ ਸਾਥ ਦਿੱਤਾ ਆ। ਸਾਡੇ ਪੇਰੈਂਟਸ ਨੇ ਵੀ ਬਹੁਤ ਸਾਥ ਦਿੱਤਾ ਆ।
ਹਾਂਜੀ, ਅਹ ਕੀ ਨਾਮ ਬੇਟਾ ਤੁਹਾਡਾ?
ਮੇਰਾ ਨਾਮ ਮਨਕੀਰਤ ਕੌਰ ਹੈ।
ਅਹ ਤੇ ਕਿਹੜੇ ਸਕੂਲ ਪੜ੍ਹਦੇ ਜੀ?
ਮੈਂ ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਕੰਗ ਪੜ੍ਹਦੀ ਹਾਂ।
ਕਿਹੜੇ ਮੁਕਾਬਲੇ ਜਿੱਤ ਕੇ ਆਏ ਅੱਜ?
ਅਸੀਂ ਸਟੇਟ ਲੈਵਲ ਮੁਕਾਬਲੇ ਜਿੱਤ ਕੇ ਆਏ ਹਾਂ, ਜਿਹੜੇ ਕਿ ਮਲੋਟ ਸ਼੍ਰੀ ਮੁਕਤਸਰ ਸਾਹਿਬ ਵਿਖੇ ਹੋਏ ਸੀ।
ਅੱਛਾ, ਤੇ ਕਿੰਨੀ ਪੋਜੀਸ਼ਨ ਆਈ ਤੁਹਾਡੀ?
ਸਾਡਾ ਸਾਡੀ ਸੈਕਿੰਡ ਪੋਜੀਸ਼ਨ ਆਈ ਹੈ।
ਕਿਹੜੀ ਗੇਮ ਕੀਤੀ ਉੱਥੇ?
ਉੱਥੇ ਵਾਲੀਬਾਲ ਅੰਡਰ ਸੈਵਨਟੀਨ ਗਰਲਸ ਦੀ।
ਤੇ ਜਿਹੜੇ ਸਕੂਲ ਵੱਲੋਂ, ਕੋਚ ਵੱਲੋਂ ਜਿਹੜੀ ਤੁਹਾਨੂੰ ਪ੍ਰੈਕਟਿਸ ਕਰਾਈ ਗਈ ਆ, ਕਿਵੇਂ ਦੇਖਦੇ ਜੀ?
ਸਾਨੂੰ ਸਾਡੇ ਸਰ ਸੁਖਵਿੰਦਰ ਸਰ ਅਤੇ ਮੈਡਮ ਬਲਜੀਤ ਕੌਰ ਨੇ ਬਹੁਤ ਹੀ ਸਖਤ ਮਿਹਨਤ ਕਰਵਾਈ ਆ। ਉਨ ਉਹ ਆਪਣਾ ਕੀਮਤੀ ਵਕਤ ਸਮਾਂ ਕੱਢ ਕੇ ਸਾਨੂੰ ਰੋਜ਼ ਹੀ ਇੱਥੇ ਪ੍ਰੈਕਟਿਸ ਕਰਵਾਉਂਦੇ ਨੇ। ਉਹਨਾਂ ਨੂੰ ਭਾਵੇਂ ਕੋਈ ਵੀ ਇੰਪੋਰਟੈਂਟ ਕੰਮ ਹੋਵੇ, ਜ਼ਰੂਰੀ ਕੰਮ ਹੋਵੇ, ਉਹ ਹਮੇਸ਼ਾ ਸਾਡੇ ਸਾਡੇ ਲਈ ਇੱਥੇ ਹਾਜ਼ਰ ਰਹਿੰਦੇ ਨੇ ਅਤੇ ਉਹਨਾਂ ਨੇ ਸਾਨੂੰ ਬਹੁਤ ਹੀ ਟਫ ਪ੍ਰੈਕਟਿਸ ਕਰਵਾਈ ਆ ਅਤੇ ਅਸੀਂ ਮਤਲਬ ਬਹੁਤ ਖੁਸ਼ ਹਾਂ ਕਿ ਸਾਡੀ ਮਤਲਬ ਇਹ ਇੰਨੀ ਪ੍ਰੈਕਟਿਸ ਕਰਕੇ ਸਾਡੀ ਸੈਕਿੰਡ ਪੋਜੀਸ਼ਨ ਆਈ ਹੈ।
ਬਸ ਇੰਨੀ ਗੱਲ ਸੀ ਨਾ। ਹਾਂਜੀ ਕੰਗ ਸਾਹਿਬ, ਅੱਜ ਆਪਣੇ ਅਹ, ਸਕੂਲ ਦੇ ਜਿਹੜੇ ਬੱਚੇ ਨੇ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਆਏ ਨੇ, ਕੀ ਕਹਿਣਾ ਚਾਹੁੰਦੇ ਜੀ?
ਸ਼ਹੀਦ ਬਾਬਾ ਦੀਪ ਸਿੰਘ ਸੀਨੀਅਰ ਸੈਕੰਡਰੀ ਸਕੂਲ ਕੰਗ ਦੇ ਵਿਦਿਆਰਥੀ ਅੱਜ ਸਟੇਟ ਪੱਧਰੀ ਮੁਕਾਬਲਿਆਂ ਵਿੱਚੋਂ ਦੂਜਾ ਸਥਾਨ ਲੈ ਕੇ ਜਦੋਂ ਆਏ ਨੇ ਤਾਂ ਮਨ ਨੂੰ ਬਹੁਤ ਹੀ ਖੁਸ਼ੀ ਹੋ ਰਹੀ ਆ। ਔਰ ਮੈਨੂੰ ਇਹ ਬਹੁਤ ਹੀ ਖੁਸ਼ੀ ਨਾਲ ਮੈਂ ਕਹਿ ਰਿਹਾ ਕਿ ਬੱਚੇ ਜਿਹੜੇ ਨੇ ਇਹ ਚੜ੍ਹਦੀ ਕਲਾ ਦੇ ਵਿੱਚ ਜਾ ਰਹੇ ਨੇ। ਔਰ ਮੈਨੂੰ ਦੱਸ ਕੇ ਇਹ ਵੀ ਬੜੀ ਖੁਸ਼ੀ ਹੋ ਰਹੀ ਕਿ ਇਸ ਵੇਲੇ ਜਦੋਂ ਇੰਟਰਨੈਸ਼ਨਲ ਮੁਕਾਬਲਿਆਂ ਵਾਸਤੇ ਬੱਚਿਆਂ ਦੀ ਟੀਮ ਚੁਣੀ ਜਾਣੀ ਸੀਗੀ ਅਤੇ ਉਸ ਵੇਲੇ ਵੀ ਪੰਜਾਬ ਵੱਲੋਂ ਟਰਾਇਲ ਵਾਸਤੇ ਇਸ ਸਕੂਲ ਦੇ ਦੋ ਬੱਚੇ ਵੀ ਭੇਜੇ ਗਏ ਸੀ।
ਹਾਂ ਸਰ, ਅੱਜ ਤੁਹਾਡੇ ਸਕੂਲ ਦੇ ਬੱਚੇ ਜਿਹੜੇ ਨੇ ਸਟੇਟ ਪੱਧਰੀ ਮੁਕਾਬਲੇ ਜਿੱਤ ਕੇ ਆਏ ਨੇ, ਕਿੱਥੇ ਮੁਕਾਬਲੇ ਹੋਏ ਤੇ ਕਿਹੜੇ ਮੁਕਾਬਲੇ ਜਿੱਤ ਕੇ ਆਏ ਨੇ?
ਇਹ ਮੁਕਾਬਲੇ ਜੀ ਮਲੋਟ ਦੇ ਵਿੱਚ ਹੋਏ,
ਜੀ।
ਇਹ ਅੰਡਰ ਸੈਵਨਟੀਨ ਲੜਕੀਆਂ ਦੀਆਂ ਉਣਹੱਤਰਵੀਆਂ ਪੰਜਾਬ ਰਾਜ ਸਕੂਲ ਸਿੱਖਿਆ ਵਿਭਾਗ ਵੱਲੋਂ ਜਿਹੜੀਆਂ ਖੇਡਾਂ ਕਰਵਾਈਆਂ ਗਈਆਂ ਸੀ। ਇਹਦੇ ਵਿੱਚ ਸਾਡੇ ਸਕੂਲ ਦੇ ਵਿਦਿਆਰਥੀਆਂ ਨੇ ਪੂਰੇ ਪੰਜਾਬ ਦੇ ਵਿੱਚੋਂ sports authority of India the team ਦੇ ਕੋਲੋਂ ਇੱਕ ਮੈਚ ਇਹਨਾਂ ਲਾਸਟ ਦੇ ਵਿੱਚ ਜਿਹੜਾ ਕਿ ਬਹੁਤ ਹੀ ਕਠਿਨ ਮੁਕਾਬਲੇ ਦੇ ਵਿੱਚ ਹਾਰਿਆ ਅਤੇ ਇਹਨਾਂ ਪੰਜਾਬ ਦੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕੀਤਾ।
ਹਾਂਜੀ ਮੈਡਮ, ਅੱਜ ਤੁਹਾਡੇ ਜਿਹੜੇ ਸਕੂਲ ਦੀਆਂ ਬੱਚੀਆਂ ਜਿਹੜੀਆਂ ਨੇ ਸਟੇਟ ਪੱਧਰੀ ਮੁਕਾਬਲੇ ਜਿੱਤ ਗਈਆਂ, ਇਹਨਾਂ ਦਾ ਸਵਾਗਤ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਬਹੁਤ ਹੀ ਖੁਸ਼ੀ ਔਰ ਮਾਣ ਵਾਲੀ ਗੱਲ ਆ ਸਰ ਸਾਡੇ ਵਾਸਤੇ, ਸਾਡੀ ਇਸ ਇੰਸਟੀਟਿਊਸ਼ਨ ਵਾਸਤੇ ਕਿ ਸਾਡੀਆਂ ਇਹ ਬੱਚੀਆਂ ਅੰਡਰ ਸੈਵਨਟੀਨ ਏਜ ਗਰੁੱਪ ਦੇ ਵਿੱਚ ਪੰਜਾਬ ਪੱਧਰੀ ਜਿਹੜੇ ਵਾਲੀਬਾਲ ਮੁਕਾਬਲੇ ਹੋਏ ਨੇ, ਉਹਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਦੂਸਰਾ ਸਥਾਨ ਪ੍ਰਾਪਤ ਕਰਕੇ ਵਾਪਸ ਪਹੁ ਪਹੁੰਚੀਆਂ ਨੇ। ਇਹ ਸਾਡੀ ਇੰਸਟੀਟਿਊਸ਼ਨ ਵਾਸਤੇ, ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ।
ਇਹ ਕਿਹੜੀ ਜਗ੍ਹਾ ਤੇ ਮੁਕਾਬਲੇ ਹੋਏ ਇਹ?
ਮੁਕਾਬਲੇ ਸਰ ਮਲੋਟ ਵਿਖੇ, ਜ਼ਿਲ੍ਹਾ ਮੁਕਤਸਰ ਸਾਹਿਬ।